ਹੈਲੋ ਜੀ, ਅੱਜ ਸਾਡੇ ਮੀਂਹ ਪੈ ਰਿਹਾ ਜੀ ਬਹੁਤ ਸਾਰਾ, ਤੇ ਅੱਜ ਅਸੀਂ ਬਣਾਵਾਂਗੇ ਜੀ ਪਕੌੜੇ। ਮੀਂਹ 'ਚ ਮਤਲਬ ਜਿਹੜੀ ਜੀ ਕਰਦਾ ਖਾਣ ਨੂੰ ਪਕੌੜੇ। ਪਹਿਲਾਂ ਤਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਪਾਣੀ ਪਾਵਾਂਗੇ, ਸਾਫ਼ ਕਰ ਲਾਂਗੇ। ਹੁਣ ਆਪਾਂ ਇਹਨੂੰ ਇਹਦੇ 'ਚ ਕੱਢ ਲਾਂਗੇ, ਧੋ ਕੇ ਨਾ ਸਮਾਰ ਕੇ ਚੰਗੀ ਤਰ੍ਹਾਂ, ਫਿਰ ਇਹਦੇ 'ਚ ਕੱਢ ਲਾਂਗੇ। ਫਿਰ ਇਹਦੇ 'ਚ ਆਪਾਂ ਵੇਸਣ ਨਾਲ ਲਾਵਾਂਗੇ। ਉਹ ਨਾ ਬਰਤਨ ਛੋਟਾ ਸੀਗਾ, ਇਸੇ ਕਰਕੇ ਜੀ ਅਸੀਂ ਹੁਣ ਇਹਦੇ 'ਚ ਪਾਵਾਂਗੇ ਜੀ ਲੂਣ, ਮਿਰਚ, ਮਸਾਲੇ, ਹਲਦੀ, ਸਾਰਾ ਕੁਛ। ਸਾਨੂੰ ਵਧੀਆ ਲੱਗਦਾ ਜੀ ਇਹ। ਆਪਾਂ ਸਾਰਾ ਮਿਕਸ ਕਰ ਲਿਆ ਜੀ ਸਮਾਨ। ਹੱਥ ਨਾ ਹੋ ਗਿਆ, ਸ਼ਾਮ ਪੈ
ਚੱਲੀ ਜਾਂਦੀ ਲਾਈਟ।
ਹੂੰ।
ਭੈਣ ਯਾਰ, ਮੇਰਾ ਕੰਮ ਵਧਵਾ ਗਿਆ। ਦੇਖੀ।
ਤੂੰ ਇਹ ਧਿਆਨ ਦੇ ਬਾਲਟੀ 'ਚ ਇਹ ਨਾ ਲਾ। ਬਸ ਬੰਦ ਕਰ ਦੇ।
ਹੂੰ।
ਬੰਦ ਕਰ ਦੇ।
ਕਿੱਥੋਂ?
ਉਹ ਨਾ। ਪਕੌੜੇ ਆਪਣੇ ਨਿਕਲ ਕੇ ਰੈਡੀ ਨੇ, ਬਹੁਤ ਸਵਾਦ ਬਣੇ, ਬਹੁਤ ਟੇਸਟੀ ਆ, ਬਹੁਤ ਘੈਂਟ, ਬਹੁਤ ਸਵਾਦ ਬਣੇ ਆ।